ਤੇ ਉਧਰੋਂ ਆ ਰਹੇ ਸੀ ਉਹ, ਇਹ ਇੱਧਰੋਂ ਜਾ ਰਹੇ ਸੀ। ਉਹ ਗਲਤੀ ਪਤਾ ਨਹੀਂ ਕਿਹਦੀ ਹੈ ਜੀ। ਤੇ ਵਿੱਚ ਮੇਰੇ ਖਿਆਲ 'ਚ ਉਹਦਾ ਸ਼ਾਇਦ ਗੱਡੀ ਦੇ ਦੱਸ ਰਹੇ ਆ ਵੀ ਬੋਤਲਾਂ ਪਈਆਂ, ਦੇਖਿਆ ਤਾਂ ਹੈ ਨਹੀਂ, ਕਾਫੀ ਬੰਦੇ ਕਹਿ ਰਹੇ ਵੀ ਬੋਤਲਾਂ ਪਈਆਂ ਗੱਡੀ ਦੇ ਵਿੱਚ।
ਬੋਤਲਾਂ ਕਿਹੜੀਆਂ, ਸ਼ਰਾਬ ਦੀਆਂ ਬੋਤਲਾਂ, ਕੁਝ ਹੋਰ ਬੋਤਲਾਂ?
ਦੇਖੋ, ਬੋਤਲਾਂ ਸ਼ਰਾਬ ਦੇ ਹੁੰਦੇ ਆ, ਤੁਸੀਂ ਖੁਦ ਸਮਝਦਾਰ ਹੋ, ਹੋਰ ਤਾਂ ਕਿਹੜੇ। ਨਹੀਂ ਨਹੀਂ, ਸ਼ਰਾਬ ਦੀ ਬੋਤਲ ਦੱਸ ਰਹੇ ਆ, ਕਹਿੰਦੇ ਦੋ ਤਿੰਨ ਬੋਤਲਾਂ ਪਈਆਂ ਦੇਖੀਆਂ। ਮੈਂ ਕਿਹਾ ਚਲੋ ਹੋ ਸਕਦਾ, ਕਿਉਂਕਿ ਮੈਂ ਤਾਂ ਉੱਥੇ ਨੇੜੇ ਗਿਆ ਹੋਇਆ ਹੈ ਨਹੀਂ, ਅਸੀਂ ਉਰੀ ਖੜੇ ਆ ਜੀ।
ਪੁਲਿਸ ਵਾਲੇ ਕਿੰਨੀ ਕੁ ਦੇਰ ਬਾਅਦ ਆ ਗਏ ਐਕਸੀਡੈਂਟ ਹੋਣ ਤੋਂ ਬਾਅਦ?
ਉਹ ਤਕਰੀਬਨ 10 ਕੇ 15 ਮਿੰਟ ਬਾਅਦ ਹੀ ਆ ਗਏ ਸੀ। ਉਹ ਫੋਨ ਕਰਤਾ ਉਹਨਾਂ ਨੂੰ, 10-15 ਮਿੰਟ ਬਾਅਦ ਆ ਗਏ ਸੀਗੇ ਜੀ।
ਤੇ ਕੋਈ ਜਾਨੀ ਮਾਲੀ ਨੁਕਸਾਨ ਵੀ ਹੋਇਆ?
ਨਹੀਂ, ਨੁਕਸਾਨ ਕੋਈ ਨਹੀਂ ਹੋਇਆ ਜੀ ਗੱਡੀਆਂ ਦਾ, ਆਪਾਂ ਗੱਡੀਆਂ ਦਾ ਨੁਕਸਾਨ ਹੋਇਆ ਜੀ, ਬਾਕੀ ਤਾਂ ਸੱਟਾਂ ਸੁੱਟਾਂ ਕਿਤੇ ਲੱਗੇ, ਬਚ ਗਏ, ਦੋਨੇ ਪਾਰਟੀ ਬਚ ਗਈਆਂ ਜੀ।
ਹਾਂ, ਇਹ ਸਨ ਬਿੱਲਾ ਜੀ, ਤੇ ਇਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਜਦੋਂ ਐਕਸੀਡੈਂਟ ਹੋਇਆ ਤੇ ਐਕਸੀਡੈਂਟ ਤੇ 10-12 ਮਿੰਟ ਬਾਅਦ ਇੱਥੇ ਪੁੱਜੇ ਸਨ ਅਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਲੋਕ ਕਹਿ ਰਹੇ ਨੇ ਕਿ ਗੱਡੀ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਵੀ ਹੈ, ਪਰ ਅਸੀਂ ਨਹੀਂ ਦੱਸ ਸਕਦੇ ਕਿ ਐਕਸੀਡੈਂਟ ਕਿਉਂ ਹੋਇਆ ਜਾਂ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਜਾਂ ਨਹੀਂ ਪੀਤੀ ਹੋਈ ਸੀ।